ਹੈਲੋ ਵੀਵਰ, ਕਿਵੇਂ ਹੋ ਸਾਰੇ? ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਗੇ। ਹੁਣੇ ਉੱਠੇ ਹਾਂ। ਜਿਨ੍ਹਾਂ ਨੇ ਵੀ ਚਾਹ ਪੀਣੀ ਹੈ ਦੋਸਤੋ, ਆਜੋ ਆਪਾਂ ਰਲ ਕੇ ਪੀ ਲੈਂਦੇ ਹਾਂ। ਮੈਂ ਤਾਂ ਚਾਹ ਲੈ ਲਈ ਗਲਾਸ ਵਿੱਚ, ਤੇ ਤੁਸੀਂ ਪੀਤੀ ਹੈ ਜਾਂ ਨਹੀਂ ਪੀਤੀ, ਆਜੋ ਪੀ ਲਓ ਮਿਲ ਕੇ। ਤੇ ਇਸ ਟਾਈਮ ਮੈਂ ਆਪਣੀ ਰਸੋਈ 'ਚ ਤੇ ਕਿਚਨ ਵਿੱਚ ਕਾਫੀ ਸਾਰੇ ਬਾਕਸ ਲੱਗੇ ਨੇ, ਤੇ ਮਸਲਾ ਪਤਾ ਕੀ ਆ, ਦਿੱਕਤ ਇਹ ਆਉਂਦੀ ਹੈ ਕਿ ਇੱਥੇ ਬਹੁਤ ਜ਼ਿਆਦੀਆਂ ਕੀੜੀਆਂ ਤੇ ਕੀੜੇ ਹੁੰਦੇ ਆ, ਤੇ ਜਿਸ ਕਰਕੇ ਅਗਰ ਬਾਕਸ ਵਿੱਚ ਆਪਾਂ ਇਹਦੇ ਬਾਕਸ ਖੋਲ੍ਹ ਕੇ ਜਾਂ ਨੀਚੇ ਵਾਲੇ ਬਾਕਸ ਖੋਲ੍ਹ ਕੇ ਆਪਾਂ ਕੋਈ ਵੀ ਸਮਾਨ ਰੱਖਦੇ ਹਾਂ ਜਾਂ ਆਹ ਵਾਲਾ ਬਾਕਸ ਖੋਲ੍ਹ ਕੇ, ਤੇ ਕੀੜੀਆਂ ਜਾਂ ਕੀੜੇ ਵੜ ਜਾਂਦੇ ਆ। ਤੇ ਰਾਤ ਮੈਂ ਲੈ ਕੇ ਆਇਆ ਸੀ ਮਿਠਾਈ, ਤੇ ਮਿਠਾਈ ਲੈ ਕੇ ਆਇਆ, ਮੈਂ ਫਰਿੱਜ 'ਚ ਰੱਖ ਨਹੀਂ ਸਕਦਾ ਕਿਉਂਕਿ ਫਰਿੱਜ 'ਚ ਰੱਖਾਂਗੇ ਤਾਂ ਉਹ ਸੁੱਕ ਜੂਗੀ। ਤੇ ਇਸ ਲਈ ਮੈਂ ਇੱਕ ਜੁਗਾੜ ਲਗਾਇਆ ਇੱਥੇ ਰੱਖਣ ਲਈ। ਆਹ ਚਿਮਨੀ ਆ, ਚਿਮਨੀ ਦੇ ਇੱਥੇ ਇਸ ਸਾਈਡ 'ਤੇ ਮੈਂ ਰੱਖਤਾ, ਕਿਉਂਕਿ ਇੱਧਰੋਂ ਵੀ ਗੈਪ ਆ ਗਿਆ, ਇੱਧਰੋਂ ਵੀ ਗੈਪ ਆ ਗਿਆ, ਇਹ ਸਾਲੀਆਂ ਕੀੜੀਆਂ ਲੱਭ ਨਹੀਂ ਸਕਣਗੀਆਂ ਮਿਠਾਈ ਨੂੰ। ਆਹ ਦੇਖੋ, ਆਹ ਪਈ ਮਿਠਾਈ, ਗੁਪਤ ਤਰੀਕੇ ਨਾਲ ਰੱਖੀ ਆ, ਨਾ ਕੋਈ ਕੀੜੀ ਨਾ ਕੋਈ ਕੀੜਾ। ਤੁਸੀਂ ਵੀ ਸੰਭਾਲ ਕੇ ਰੱਖਿਆ ਕਰੋ। ਕਿੰਨਾ ਸੋਹਣਾ ਤਰੀਕਾ ਲੱਭਿਆ। ਅਗਰ ਇਸ ਬਾਕਸ 'ਚ ਰੱਖਣਾ, ਇਹ ਇਸ ਬਾਕਸ 'ਚ ਰੱਖਿਆ, ਮੰਨ ਲਓ ਕੱਪਾਂ ਵਾਲਾ, ਤੇ ਇੱਥੋਂ ਵਿੱਚ ਵੜ ਜਾਂਦੀ ਹੈ। ਛੋਟੀ ਛੋਟੀ ਚੀਜ਼ਾਂ ਦਾ ਧਿਆਨ ਨਾਲ ਰੱਖਣਾ ਪੈਂਦਾ। ਪਤੀਸਾ ਲੈ ਕੇ ਆਇਆ ਸੀ, ਕਿਸੇ ਨੇ ਖਾਣੀ ਹੈ ਤਾਂ ਆ ਜਾਓ ਮਿਲ ਕੇ ਖਾਂਦੇ ਹਾਂ, ਨਹੀਂ ਤਾਂ ਮੈਂ ਇਕੱਲਾ ਇਕੱਲਾ ਖਾਂਦਾ। ਸੁਬਹ ਸੁਬਹ ਉੱਠ ਕੇ ਚਾਹ ਪੀਤੀ, ਚਾਹ ਪੀਣ ਤੋਂ ਬਾਅਦ ਥੋੜ੍ਹਾ ਬਹੁਤ ਰਿਲੈਕਸ ਹੋਏ। ਰਿਲੈਕਸ ਹੋਣ ਤੋਂ ਬਾਅਦ ਮੈਂ ਸੋਚਿਆ ਚਲੋ ਹੋਸਪਿਟਲ ਜਾਂਦੇ ਹਾਂ ਸਾਡੇ ਪਿੰਡ ਦੇ, ਤੇ ਉੱਥੇ ਜਾ ਕੇ ਇੰਜੈਕਸ਼ਨ ਲਗਵਾਉਣਾ ਹੈ। ਬਾਈਕ ਕੱਢ ਲਈ ਆ ਤੇ ਹੁਣ ਚੱਲਦੇ ਹਾਂ ਹੋਸਪਿਟਲ। ਡਾਕੂਮੈਂਟਸ ਇਹਦੇ 'ਚ ਨੇ ਸਾਰੇ।
Five minutes later.
ਇਹ ਆਪਣੇ ਪਿੰਡ ਦੇ ਹੋਸਪਿਟਲ ਸਰਕਾਰੀ 'ਚ। ਇੱਥੋਂ ਦਾ ਕਿਉਂ ਕੁਝ ਇੱਦਾਂ ਦਾ ਵਿਊ ਹੈ ਇੱਥੋਂ ਦਾ। ਤੇ ਹੁਣ ਚੱਲਦੇ ਹਾਂ ਅੰਦਰ ਤੇ ਜਾ ਕੇ ਜੋ ਵੀ ਟੀਕਾਕਰਨ ਹੈ ਕਰਵਾਉਂਦੇ ਹਾਂ।
ਵੀ ਉੱਥੇ ਅੱਜ ਟੀਕੇ ਕਿੱਥੇ ਲੱਗਦੇ ਆ ਪਿੰਡ 'ਚ? ਤੇ ਉਹ ਕਰਮਪੁਰ ਦੇ ਨੇੜੇ ਹੀ ਹੈ ਗੁਰਜਾਲੇ ਦੇ, ਆਪਣੇ ਵੱਡੇ ਹਸਪੀਟਲ ਵਾਲਿਆਂ ਨੂੰ।
A few moments later.
ਅੱਜ ਦੇ ਵਲੋਗ ਵਿੱਚ ਅਸੀਂ ਤੁਹਾਨੂੰ ਸਿਖਾਵਾਂਗੇ ਬ੍ਰੈੱਡ ਪਕੌੜਾ ਬਣਾਉਣਾ ਦੇਸੀ ਸਟਾਈਲ ਵਿੱਚ, ਕਿਉਂਕਿ ਬ੍ਰੈੱਡ ਪਕੌੜੇ ਤਾਂ ਹਰ ਕੋਈ ਬਣਾ ਲੈਂਦਾ, ਲੇਕਿਨ ਸਭ ਦਾ ਵੱਖਰਾ ਵੱਖਰਾ ਸਵੈਗ ਹੁੰਦਾ, ਸਭ ਦਾ ਵੱਖਰਾ ਵੱਖਰਾ ਤਰੀਕਾ ਹੁੰਦਾ। ਤੇ ਮੈਂ ਜਿਹੜੇ ਤਰੀਕੇ ਨਾਲ ਬਣਾਉਂਗਾ ਤੁਹਾਨੂੰ ਉਹ ਸਿਖਾਊਂਗਾ ਬ੍ਰੈੱਡ ਪਕੌੜਾ ਕਿੱਦਾਂ ਬਣਦਾ ਹੈ। ਤੇ ਤੁਸੀਂ ਵੀ ਜੁੜੇ ਰਹਿਣਾ। ਬਹੁਤ ਹੀ ਆਸਾਨ ਤਰੀਕੇ ਨਾਲ ਬਹੁਤ ਹੀ ਘੱਟ ਟਾਈਮ ਵਿੱਚ ਆਪਾਂ ਬ੍ਰੈੱਡ ਪਕੌੜਾ ਬਣਾ ਸਕਦੇ ਹਾਂ।
ਸਭ ਤੋਂ ਪਹਿਲਾਂ ਕੁੱਕਰ ਵਿੱਚ ਆਲੂ ਉਬਾਲਣ ਲਈ ਰੱਖ ਦਾਂਗੇ ਕੁੱਕਰ। ਸਭ ਤੋਂ ਪਹਿਲਾਂ ਆਲੂਆਂ ਨੂੰ ਕਰਕੇ ਪਾਵਾਂਗੇ ਇਹਦੇ ਵਿੱਚ ਕੁੱਕਰ ਦੇ ਇੱਕ ਇੱਕ ਕਰਕੇ। ਕਾਫੀ ਸਾਰੇ ਆਲੂ ਮੈਂ ਪਾਤੇ ਆ ਕੁੱਕਰ ਵਿੱਚ, ਦੇਖ ਸਕਦੇ ਹੋ ਤੁਸੀਂ। ਹੁਣ ਇਸ ਵਿੱਚ ਐਡ ਕਰਾਂਗੇ ਕਾਫੀ ਸਾਰਾ ਪਾਣੀ। ਹੁਣ ਇਸ ਦਾ ਚੰਗੀ ਤਰ੍ਹਾਂ ਢੱਕਣ ਲਗਾ ਦਾਂਗੇ। ਢੱਕਣ ਲੱਗ ਚੁੱਕਾ ਹੈ ਵਧੀਆ ਤਰੀਕੇ ਨਾਲ। ਗੈਸ ਚੁੱਲ੍ਹੇ ਤੇ ਮੈਂ ਰੱਖਤਾ ਹੈ ਕੁੱਕਰ ਤੇ ਹੁਣ ਇਹਦੇ 'ਚ ਅੱਗ ਬਾਲ ਦਿੰਦੇ ਹਾਂ। ਅੱਗ ਬਲ ਚੁੱਕੀ ਹੈ। ਇਹਨੂੰ ਕਮ ਸੇ ਕਮ ਅੱਧਾ ਘੰਟਾ ਜਾਂ ਪੰਦਰਾਂ ਮਿੰਟ ਲੱਗਣਗੇ। ਤੇ ਉਦੋਂ ਤੱਕ ਮੈਂ ਤੁਹਾਨੂੰ ਦਿਖਾ ਦਿੰਦਾ ਮੈਂ ਜਿਹੜੀ ਬ੍ਰੈਡ ਲੈ ਕੇ ਆਇਆ ਸੀ ਉਹ ਕਿਹੜੀ ਬ੍ਰੈਡ ਆ। ਇਹ ਮੇਰੇ ਕੋਲ ਨੇ sandwich bread super H F. ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਤੇ ਜਿਹੜਾ ਬ੍ਰੈੱਡ ਪਕੌੜਾ ਬਹੁਤ ਹੀ ਸੌਫਟ ਬਣਦਾ ਹੈ। ਚੈੱਕ ਕਰੋ ਤੁਸੀਂ ਕਿੱਦਾਂ ਨਜ਼ਰ ਆ ਰਿਹਾ ਹੈ, ਕਿੰਨਾ ਸਮੂਥ ਹੈ, ਕਿੰਨਾ ਸਾਫ ਸੁਥਰਾ ਹੈ। ਇਹਦੇ 'ਚ ਕੋਈ ਕਟਿੰਗ ਨਹੀਂ ਹੈ, ਇਸ ਲਈ ਮੈਂ ਆਹੀ ਯੂਜ਼ ਕਰਦਾ।
ਗਾਇਜ਼, ਅੱਜ ਅਸੀਂ ਬਣਾਉਣ ਲੱਗੇ ਹਾਂ ਬ੍ਰੈਡ ਤੇ ਆਲੂ ਉਬਲ ਰਹੇ ਆ ਤੇ ਸਾਰਾ ਸਮਾਨ ਸਾਡੇ ਕੋਲ ਰੈਡੀ ਹੈ। ਪਿਆਜ਼ ਤੇ ਆਹ ਕੀ ਝੋਲ ਮੋਲ ਹੈ, ਰਿਫਾਈਨਡ ਹੈ, ਬੇਸਨ ਹੈ, ਇੱਕਦਮ ਬੈਸਟ ਕੁਆਲਿਟੀ ਦਾ ਬੇਸਨ ਹੈ ਜੋ ਕਿ ਅਸੀਂ ਨਾਈਜੀਰੀਆ ਤੋਂ ਲਿਆਂਦਾ ਹੈ। ਤੇ
ਉਹ ਦਿਖਾ, ਉਹ ਦਿਖਾ, ਆਮਚੂਰ ਪਾਊਡਰ।
ਅਸੀਂ ਤੁਹਾਨੂੰ ਮਸਤ ਬ੍ਰੈਡ ਦੀ ਰੈਸਪੀ ਦੱਸਾਂਗੇ ਤੇ ਖਵਾ ਤਾਂ ਨਹੀਂ ਸਕਦੇ ਪਰ ਖਾ ਕੇ ਦਿਖਾਵਾਂਗੇ। ਤੇ ਇਸੇ ਖੁਸ਼ੀ ਸਾਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਬਾਕੀ ਤੁਹਾਡੀ ਮਰਜ਼ੀ।
ਲਗਭਗ ਆਲੂ ਪਕਾਉਣ ਵਾਸਤੇ ਤਿੰਨ ਵਿਸਲ ਚਾਹੀਦੀ ਆਪਾਂ ਨੂੰ। ਪਹਿਲੀ ਵਿਸਲ, ਦੂਜੀ, ਤੀਜੀ। ਤੀਜੀ ਵਿਸਲ ਤੇ ਰੈਡੀ ਹੋ ਜਾਣਗੇ ਆਪਣੇ ਆਲੂ। ਤੇ ਹੁਣ ਅਜੇ ਦੋ ਵਿਸਲ ਪਤਾ ਨਹੀਂ ਲੱਗ ਚੁੱਕੀਆਂ ਨੇ, ਮੈਂ ਧਿਆਨ ਨਹੀਂ ਦਿੱਤਾ, ਲੇਕਿਨ ਕੋਈ ਗੱਲ ਨਹੀਂ, ਪਤਾ ਚੱਲ ਜੂਗਾ ਹੁਣੇ। ਤੇ ਤੀਸਰੀ ਵਿਸਲ ਤੱਕ ਪ੍ਰੋਪਰ ਪੱਕ ਜਾਣਗੇ ਆਲੂ। ਫਿਰ ਅੱਗੇ ਦਾ ਪ੍ਰੋਸੈਸ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਜਿਵੇਂ ਕਿ ਤੁਹਾਨੂੰ ਦੱਸ ਹੀ ਦਿੱਤਾ, ਆਮਚੂਰ ਪਾਊਡਰ ਆਊਗਾ, ਰਿਫਾਈਨਡ ਸ਼੍ਰੀ ਜੀ ਦਾ ਘੀ ਆਊਗਾ, ਬੇਸਨ ਆਊਗਾ, ਇਸ ਤੋਂ ਇਲਾਵਾ ਆਪਣੇ ਕੋਲ ਮਸਾਲੇ ਨੇ ਸਾਰੇ ਟੋਟਲੀ, ਨਮਕ, ਮਿਰਚ, ਹਲਦੀ, ਇਹ ਤੋਂ ਨੋਰਮਲ ਚੀਜ਼ਾਂ ਨੇ, ਇਹ ਤਾਂ ਪੈਣਗੀਆਂ ਤੇ ਹਰੀ ਮਿਰਚ ਵੀ ਪਊਗੀ। ਤੇ ਕਰਦੇ ਹਾਂ ਸ਼ੁਰੂਆਤ, ਪਹਿਲਾਂ ਆਲੂ ਪੱਕ ਜਾਣ। ਤੁਹਾਨੂੰ ਦੱਸਦਾ, ਪਿਆਜ਼ ਮੈਂ ਬਾਰੀਕ ਬਿਲਕੁਲ ਕੱਟ ਲਏ ਨੇ, ਤੁਹਾਡੇ ਸਾਹਮਣੇ ਨੇ। ਇਹਨਾਂ 'ਚ ਹਰੀ ਮਿਰਚਾਂ ਵੀ ਕੱਟ ਕੇ ਪਾਵਾਂਗੇ। ਆਲੂ ਰੈਡੀ ਨੇ, ਆਲੂਆਂ ਦੇ ਵਿੱਚ ਮੈਸ਼ ਕਰ ਲਾਂਗੇ ਸਾਰਿਆਂ ਨੂੰ। ਇੱਕ ਗੱਲ ਤੁਹਾਡੇ ਤੋਂ ਦੋਸਤੋ ਪੁੱਛਣਾ ਚਾਹੁੰਦਾ, ਤੁਹਾਨੂੰ ਵੀ ਕੁਕਿੰਗ ਦਾ ਸ਼ੌਂਕ ਹੈ ਜਾਂ ਨਹੀਂ ਹੈ? ਦੱਸਣਾ ਮੈਨੂੰ ਕਮੈਂਟਾਂ 'ਚ ਜ਼ਰੂਰ। ਮੈਂ ਤਾਂ ਹਰ ਗੇੜੇ ਹਰ ਹਫਤੇ 'ਚ ਕੁਛ ਨਾ ਕੁਛ ਟਰਾਈ ਕਰਦਾ ਰਹਿੰਦਾ ਨਵੀਂ ਨਵੀਂ ਰੈਸਪੀ। ਤੁਸੀਂ ਵੀ ਟਰਾਈ ਕਰਿਆ ਕਰੋ ਨਵੀਂ ਨਵੀਂ ਰੈਸਪੀ। ਬਾਜ਼ਾਰ ਨਾਲੋਂ ਘਰੇ ਬਣਾ ਕੇ ਖਾਈਏ ਤਾਂ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ ਤੇ ਸਿਹਤ ਖਰਾਬ ਨਹੀਂ ਹੁੰਦੀ, ਕਿਉਂਕਿ ਬਾਜ਼ਾਰਾਂ ਦੀ ਤੁਹਾਨੂੰ ਪਤਾ ਉੱਥੇ ਧੂੜ ਮਿੱਟੀ ਮਿੱਟੀ ਜਾਂ ਫਿਰ ਮੱਖੀਆਂ ਬੈਠਦੀਆਂ, ਤੁਹਾਨੂੰ ਵੀ ਪਤਾ ਹੈ। ਲੇਕਿਨ ਅੰਦਰ ਹੋਟਲਾਂ 'ਚ ਸਾਫ਼ ਸਫਾਈ ਹੁੰਦੀ ਹੈ, ਲੇਕਿਨ ਬਾਹਰ ਰੇਹੜੀਆਂ 'ਤੇ ਲਗਭਗ ਧੂੜ ਮਿੱਟੀ ਜ਼ਰੂਰ ਆਉਂਦੀ ਹੈ। ਤੇ ਇਸ ਲਈ ਤੁਸੀਂ ਵੀ ਘਰੇ ਟਰਾਈ ਕੀਤੀ ਕਰੋ ਨਵੀਂ ਨਵੀਂ ਰੈਸਪੀ। ਤੁਹਾਨੂੰ ਦਿਖਾ ਰਿਹਾ ਆਪਣੇ ਤਰੀਕੇ ਨਾਲ ਕਿੱਦਾਂ ਬਣਦਾ। ਆਲੂ ਦੇਖੋ ਬਿਲਕੁਲ ਰੈਡੀ ਨੇ, ਇਹਨਾਂ 'ਚ ਚੀਰ ਆ ਚੁੱਕਿਆ ਦੇਖੋ, ਤੇ ਇਹਦਾ ਮਤਲਬ ਇਹ ਪੱਕ ਚੁੱਕੇ ਨੇ ਵਧੀਆ। ਤੇ ਇਹਨਾਂ ਤੋਂ ਛਿੱਲੜ ਉਤਾਰ ਕੇ ਸਾਫ਼, ਇੱਦਾਂ ਛਿੱਲੜ ਉਤਰ ਜਾਣਗੇ। ਇਹਨਾਂ ਨੂੰ ਸਾਫ਼ ਕਰਦੇ ਹਾਂ ਤੇ ਫਿਰ ਇਹਨਾਂ ਨੂੰ ਮੈਸ਼ ਕਰਾਂਗੇ। ਇਹਨਾਂ 'ਚ ਆਪਾਂ ਪਾਵਾਂਗੇ ਪਿਆਜ਼ ਤੇ ਬਾਕੀ ਥੋੜ੍ਹਾ ਬਹੁਤ ਮਸਾਲਾ, ਆਮਚੂਰ ਪਾਊਡਰ, ਤੇ ਵਧੀਆ ਤਰੀਕੇ ਨਾਲ ਇਹਦਾ ਬਣਾ ਲਾਂਗੇ ਮਿਕਸਚਰ। ਆਲੂ ਸਾਰੇ ਮੈਂ ਛਿੱਲ ਲਿਆ ਤੇ ਹੁਣ ਕਰਾਂਗੇ ਮੈਸ਼ ਇਹਨਾਂ ਨੂੰ ਵਧੀਆ ਤਰੀਕੇ ਨਾਲ। ਤੇ ਇਹ ਹੋ ਰਹੇ ਨੇ ਮੈਸ਼। ਮੈਸ਼ ਹੋ ਚੁੱਕੇ ਨੇ ਤੇ ਇਹਦੇ 'ਚ ਹੁਣ ਪਾਵਾਂਗੇ ਪਿਆਜ਼ ਕੱਟੇ ਹੋਏ ਆਪਾਂ ਜਿਹੜੇ ਕੱਟੇ ਸੀ। ਪਿਆਜ਼ ਪਾਉਣ ਲੱਗੇ ਹਾਂ, ਪਿਆਜ਼ ਇਹਦੇ 'ਚ ਮਿਕਸ ਕਰ ਦਾਂਗੇ ਆਪਾਂ ਬਹੁਤ ਸਾਰੇ। ਇਹਦੇ ਨਾਲ ਫਲੇਵਰ ਵਧੀਆ ਬਣ ਜਾਊਗਾ ਮਿਕਸਚਰ ਦਾ। ਤੇ ਇਹਨੂੰ ਵੀ ਚਮਚ ਨਾਲ ਮਿਕਸ ਕਰ ਲਾਂਗੇ। ਚਮਚ ਨਾਲ ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਪਿਆਜ਼ ਮਿਰਚ ਨੂੰ। ਆਮਚੂਰ ਪਾਊਡਰ ਮੈਂ ਪਾਤਾ ਹੈ ਆਲੂਆਂ ਦੇ ਮਿਕਸਰ ਵਿੱਚ। ਹੁਣ ਇਹਦੇ 'ਚ ਪਾਵਾਂਗੇ ਆਪਾਂ ਸਾਬੁਤ ਧਨੀਆ ਨੂੰ ਕੁੱਟ ਕੇ ਵਧੀਆ ਤਰੀਕੇ ਨਾਲ ਬਾਰੀਕ ਕਰਕੇ ਉਹ ਪਾ ਦਾਂਗੇ। ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਮਿਰਚਾਂ ਤੇ ਨਮਕ।
ਇਸ ਮਿਕਸਚਰ ਵਿੱਚ ਮੈਂ ਨਮਕ ਤੇ ਮਿਰਚ ਐਡ ਕਰਕੇ ਉਹਨਾਂ ਨੂੰ ਮਿਕਸ ਕਰ ਲਾਂਗੇ। ਥੋੜ੍ਹੀ ਜਿਹੀ ਹਲਦੀ ਐਡ ਕਰੀ ਆ ਤੇ ਅੱਛੇ ਤਰੀਕੇ ਨਾਲ ਮਿਕਸ ਕਰ ਲਾਂਗੇ। ਬ੍ਰੈਡਾਂ ਦੇ ਵਿੱਚ ਉਹਨੂੰ ਪੈਕ ਕਰਦੇ ਜਾਵਾਂਗੇ, ਉਹਦੀ ਕਟਿੰਗ ਨਹੀਂ ਕਰਨੀ। ਤੇ ਆਪਾਂ ਬੇਸਨ ਵਿੱਚ ਇਹਨੂੰ ਘੋਲ ਬਣਾ ਕੇ ਬੇਸਨ ਵਿੱਚ ਫਿਰ ਇਹਦਾ ਤੇਲ ਵਿੱਚ ਫਰਾਈ ਕਰਕੇ ਫਿਰ ਕਟਿੰਗ ਕਰਾਂਗੇ ਕੱਚਿਆਂ ਨੂੰ, ਫਿਰ ਦੁਬਾਰਾ ਇੱਕ ਵਾਰ ਹੋਰ ਫਰਾਈ ਕਰਾਂਗੇ, ਪਕਾਵਾਂਗੇ। ਤੇ ਨਾਲ ਨਾਲ ਬਣੇ ਰਹਿਣਾ ਵੀਡੀਓ ਤੇ। ਵੀਡੀਓ ਅੱਛੀ ਲੱਗ ਰਹੀ ਹੈ ਤਾਂ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। ਤੇ ਆਹ ਮਿਕਸਚਰ ਹੈ, ਇਹਦੇ ਹੁਣ ਬ੍ਰੈਡ ਭਰਾਂਗੇ ਆਪਾਂ ਤੇ ਫਿਰ ਰੈਡੀ ਕਰਾਂਗੇ। ਬ੍ਰੈਡ ਵਿੱਚ ਮਿਕਸਚਰ ਭਰਦੇ ਜਾਵਾਂਗੇ ਵਧੀਆ ਤਰੀਕੇ ਨਾਲ।
ਇੱਦਾਂ ਕਰਕੇ ਆਪਾਂ ਸਾਰੇ ਇੱਕ ਇੱਕ ਕਰਕੇ ਸਾਰੇ ਬ੍ਰੈਡਾਂ 'ਚ ਭਰ ਲਾਂਗੇ ਆਲੂ ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਬੇਸਣ ਦਾ ਮਿਕਸਚਰ ਜੀ।
ਤੁਸੀਂ ਦੇਖ ਸਕਦੇ ਹੋ ਕਿ ਸਾਰੇ ਬ੍ਰੈਡਾਂ ਉੱਤੇ ਮੈਂ ਆਲੂ ਦਾ ਮੈਸ਼ ਲਗਾ ਲਿਆ ਹੈ ਤੇ ਹੁਣ ਇਹਨੂੰ ਆਪਾਂ ਪੈਕ ਕਰਕੇ ਇੱਕ ਦੇ ਉੱਤੇ ਇੱਕ ਰੱਖ ਕੇ ਤੇ ਉਸ ਤੋਂ ਬਾਅਦ ਸਿੱਧਾ ਬੇਸਨ ਵਿੱਚ ਘੋਲਾਂਗੇ ਤੇ ਫਰਾਈ ਕਰ ਦਾਂਗੇ। ਬੇਸਨ ਨੂੰ ਮੈਂ ਇੱਕ ਬਰਤਨ ਵਿੱਚ ਪਾ ਲਿਆ ਤੇ ਹੁਣ ਇਹਦੇ 'ਚ ਆਪਾਂ ਪਾਣੀ ਐਡ ਕਰਾਂਗੇ ਤੇ ਨਮਕ ਤੇ ਮਿਰਚ ਐਡ ਕਰਾਂਗੇ, ਔਰ ਇਸ ਤੋਂ ਇਲਾਵਾ ਇਹਦੇ 'ਚ ਕੁਛ ਵੀ ਨਹੀਂ ਆਊਗਾ। ਨਮਕ ਤੇ ਮਿਰਚ ਐਡ ਕਰਤੀ ਆ, ਹੁਣ ਇਹਦੇ 'ਚ ਵਾਟਰ ਐਡ ਕਰਾਂਗੇ ਆਪਾਂ। ਬੇਸਨ ਵਾਲਾ ਮਿਕਸਚਰ ਵੀ ਰੈਡੀ ਹੈ ਆਪਣਾ ਤੇ ਇਹਦੇ 'ਚ ਬ੍ਰੈਡ ਫਰਾਈ ਬ੍ਰੈਡ ਮਿਕਸਚਰ ਕਰਾਂਗੇ ਤੇ ਫਿਰ ਇਹਨੂੰ ਫਰਾਈ ਕਰਾਂਗੇ ਆਪਾਂ ਤੇਲ ਵਿੱਚ। ਲਾਸਟ ਸਟੈਪ ਰਹਿ ਗਿਆ ਬਸ ਇਹ ਵਾਲਾ। ਗੈਸ ਆਪਾਂ ਔਨ ਕਰ ਲਿਆ ਤੇ ਅਜੇ ਤੇਲ ਨਹੀਂ ਪਾਇਆ। ਪਹਿਲਾਂ ਸਭ ਤੋਂ ਪਹਿਲਾਂ ਇਹਦੇ 'ਚ ਤੇਲ ਪਾਉਣੇ ਆ ਤੇ ਤੇਲ ਪਾ ਕੇ ਫਿਰ ਇਹਨੂੰ ਗਰਮ ਹੋਣ ਦੇਵਾਂਗੇ। ਤੇਲ ਐਡ ਕਰ ਦਿੰਦੇ ਆਪਾਂ ਤੇ ਤੇਲ ਮੈਂ ਸੋਇਆਬੀਨ ਦਾ ਆਇਲ ਐਡ ਕਰ ਰਿਹਾ ਰਿਫਾਈਨਡ। ਤੇ ਤੁਸੀਂ ਦੇਖ ਸਕਦੇ ਹੋ ਤਿੰਨੋਂ ਚੀਜ਼ਾਂ ਆਪਣੀਆਂ ਰੈਡੀ ਨੇ। ਆਇਲ ਗਰਮ ਹੋ ਰਿਹਾ, ਬ੍ਰੈਡ ਪਿਆ ਤੇ ਇੱਧਰ ਮਿਕਸਚਰ ਪਿਆ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਤੇਲ ਵਿੱਚ ਉਬਾਲਾ ਆਉਣਾ ਚਾਲੂ ਹੋ ਗਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਬ੍ਰੈਡ ਪਾਵਾਂਗੇ। ਇਹਨੂੰ ਆਪਾਂ ਪਹਿਲਾਂ ਕੱਚਾ ਹੀ ਕੱਢਾਂਗੇ, ਕਿਉਂਕਿ ਅਗਰ ਇਹਨੂੰ ਪਕਾ ਕੇ ਕੱਢਾਂਗੇ ਤੇ ਟੇਸਟੀ ਨਹੀਂ ਬਣੂਗਾ। ਦੁਬਾਰਾ ਇਹਨੂੰ ਫਰਾਈ ਕਰਾਂਗੇ।
ਇਹਨੂੰ ਬਾਹਰ ਕੱਢ ਲੈਂਦੇ ਹਾਂ ਪਹਿਲਾਂ। ਪਹਿਲਾ ਬ੍ਰੈਡ ਮੈਂ ਕੱਚਾ ਬਾਹਰ ਕੱਢ ਲਿਆ, ਉਹਨਾਂ ਨੂੰ ਦੁਬਾਰਾ ਤੋਂ ਫਰਾਈ ਕਰਾਂਗੇ। ਮੈਂ ਇੱਕ ਇੱਕ ਕਰਕੇ ਪਹਿਲਾਂ ਸਾਰੇ ਬ੍ਰੈਡ ਬਾਹਰ ਕੱਢ ਲਾਂ ਫਰਾਈ ਕਰਕੇ, ਫਿਰ ਉਹਨਾਂ ਨੂੰ ਦੁਬਾਰਾ ਫਰਾਈ ਕਰਾਂਗੇ। ਜਦੋਂ ਲਾਸਟ ਸਟੈਪ ਹੋਊਗਾ ਫਿਰ ਦਿਖਾਵਾਂਗੇ ਕਿੱਦਾਂ ਦਾ ਬਣਿਆ, ਟੇਸਟ ਕਿੱਦਾਂ ਦਾ ਬਣਿਆ, ਤੁਹਾਨੂੰ ਜ਼ਰੂਰ ਦੱਸਾਂਗੇ। ਖਵਾ ਸਕਦੇ ਨਹੀਂ, ਜਿੱਦਾਂ ਕਿ ਲਖਵਿੰਦਰ ਬ੍ਰਦਰ ਨੇ ਕਿਹਾ ਖਵਾ ਸਕਦੇ ਨਹੀਂ, ਲੇਕਿਨ ਟੇਸਟ ਜ਼ਰੂਰ ਦੱਸਾਂਗੇ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ ਘਰੇ ਤੇ ਮਿਲਦੇ ਹਾਂ ਕੁਛ ਟਾਈਮ ਬਾਅਦ।
Six months later.
अब है लास्ट स्टेप, जो कि कटिंग करके लास्ट फ्राई करेंगे, फिर आपको टेस्ट बताएंगे। ये हो गए चौरस पीस। अभी इसको देख सकते हो आप कितने बढ़िया दिख रहे हैं और खाने में कितने टेस्टी हैं, गर्मा गर्म हैं। ओहो हो, बाकमाल, मज़ेदार, सुपर।